ਸ਼੍ਰੀ ਸੁਖਮਨੀ ਸੇਵਾ ਸੋਸਾਇਟੀ ਬੀਬੀਆਂ ਦੀ ਪ੍ਰਧਾਨ ਬੀਬੀ ਕੇਵਲ ਕੌਰ ਵੱਲੋਂ ਸ਼ਹੀਦਾਂ ਦੇ ਸਰਤਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ। ਇਸ ਮੌਕੇ ਸਤਿੰਦਰ ਕੌਰ, ਮਹਿੰਦਰ ਕੌਰ, ਬਲਵਿੰਦਰ ਕੌਰ, ਦਲਬੀਰ ਕੌਰ ਅਤੇ ਜਗੀਰ ਕੌਰ ਸਮੇਤ ਸੁਸਾਇਟੀ ਮੈਂਬਰ ਹਾਜ਼ਰ ਸਨ।
ਅੱਜ ਅਸੀਂ ਗੁਰਦੁਆਰਾ ਕੋਠਾ ਸਾਹਿਬ ਵਿਖੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਅੱਜ ਹੱਡੀਆਂ ਦਾ ਫ੍ਰੀ ਕੈਂਪ ਲਾਇਆ ਇੱਥੇ ਜੀ। ਡਾਕਟਰ ਮੁਹਾਲੀ ਤੋਂ ਆਏ ਆ, ਜਿਨ੍ਹਾਂ ਨੇ ਇੱਥੇ ਸਾਰਾ ਪੇਸ਼ੈਂਟ ਵੇਖੇ ਆ ਜੀ, ਤੇ ਕਾਫੀ ਜਿਹੜੇ ਪੇਸ਼ੈਂਟ ਉਹਨਾਂ ਨੂੰ ਫਰਕ ਵੀ ਪਿਆ ਵਾ ਗੁਰੂ ਮਹਾਰਾਜ ਜੀ ਦੇ ਦਰ ਤੋਂ, ਤੇ ਕੈਂਪ ਜਿਹੜਾ ਫ੍ਰੀ ਲਾਇਆ ਗਿਆ ਜੀ। ਸਰਪ ਇਹ ਸ੍ਰੀ ਸੁਖਮਨੀ ਸਾਹਿਬ ਸੁਸਾਇਟੀ ਇਸਤਰੀ ਸਤਸੰਗ ਸਭਾ ਵੱਲੋਂ ਲਾਇਆ ਗਿਆ ਜੀ। ਤਿੰਨ ਚਾਰ ਸੌ ਮਰੀਜ਼ ਆ ਹੀ ਗਿਆ ਜੀ ਸਵੇਰ ਦਾ।
ਅੱਜ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ ਤੇ ਜਿਹੜਾ ਇਹ ਮੋਹਾਲੀ ਦੀ ਸਾਡੀ ਟੀਮ ਨੇ ਵੱਲੋਂ, ਸਾਡੇ ਡਾਕਟਰਾਂ ਦੀ ਟੀਮ ਵੱਲੋਂ ਫ੍ਰੀ ਮੈਡੀਕਲ ਜਿਹੜਾ ਕੈਂਪ ਹੈ ਗੋਡਿਆਂ ਦੇ, ਖਾਸ ਕਰਕੇ ਗੋਡੇ, ਮੋਢੇ, ਸਰਵਾਈਕਲ, ਇਹਨਾਂ ਵਾਸਤੇ ਜਿਹੜਾ ਇਹ ਫ੍ਰੀ ਉਪਰਾਲਾ ਕੀਤਾ ਗਿਆ। ਪ੍ਰਧਾਨ ਜੀ ਨੇ ਸਾਨੂੰ ਬੇਨਤੀ ਕੀਤੀ ਸੀਗੀ। ਪਿਛਲੀ ਵਾਰੀ ਵੀ ਅਸੀਂ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਇਹ ਕੈਂਪ ਲਾਇਆ ਸੀਗਾ, ਲੱਖਾਂ ਮਰੀਜ਼ਾਂ ਨੇ ਉਹਦਾ ਫਾਇਦਾ ਲਿਆ, ਕਾਫੀ ਠੀਕ ਹੋਏ ਹੈ, ਹੋ ਵੀ ਰਹੇ ਨੇ। ਅੱਜ ਵੀ ਪ੍ਰਧਾਨ ਜੀ ਨੇ ਸਾਨੂੰ ਬੇਨਤੀ ਕੀਤੀ ਵੀ ਸਾਡੇ ਇੱਥੇ ਆ ਕੇ ਕੈਂਪ ਲਾ ਕੇ ਜਾਓ, ਸੰਗਤ ਦਾ ਇਹ ਜਿਹੜਾ ਕੁਛ ਮਾੜਾ ਮੋਟਾ ਫਾਇਦਾ ਹੋਵੇ ਸੰਗਤ ਨੂੰ, ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਆਂਗੇ। ਫ੍ਰੀ ਕੈਂਪ ਲਾਇਆ ਗਿਆ, ਸਾਡੇ ਡਾਕਟਰਾਂ ਦੀ ਪੂਰੀ ਟੀਮ ਆਈ ਹੈ ਅਤੇ ਕੈਂਪ ਲਾ ਕੇ ਮਤਲਬ ਚਾਰ ਪੰਜ ਸੌ ਮਰੀਜ਼ ਸਾਡੇ ਤੋਂ ਜਿਹੜਾ ਇਹ ਗਰੀਸ ਗੋਡੇ 'ਤੇ ਲਾਉਣ ਵਾਲਾ ਗਰੀਸ ਹੈ, ਇਹ ਲਵਾ ਕੇ ਫਾਇਦਾ ਲੈ ਕੇ ਗਿਆ ਹੈਗਾ। ਮੌਕੇ 'ਤੇ ਹੀ ਅੱਧੇ ਘੰਟੇ ਦੇ ਬਾਅਦ ਹਰ ਪੇਸ਼ੈਂਟ ਇਹ ਦੱਸ ਕੇ ਗਿਆ ਜੀ, ਮੈਨੂੰ ਵੀਹ ਪਰਸੈਂਟ ਫਾਇਦਾ, ਤੀਹ ਪਰਸੈਂਟ ਫਾਇਦਾ, ਚਾਲੀ ਪਰਸੈਂਟ ਤੱਕ ਵੀ ਪੇਸ਼ੈਂਟ ਜਿਹੜੇ ਦੱਸ ਕੇ ਗਏ ਆ।
ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਸ੍ਰੀ ਸੁਖਮਨੀ ਸੇਵਾ ਸੋਸਾਇਟੀ ਵੱਲੋਂ ਅੱਜ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਵੰਡੀਆਂ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਬੀਬੀ ਕੇਵਲ ਕੌਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਉਪਰਾਲੇ ਹੋਰ ਕੀਤੇ ਜਾਣਗੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।